ਲਓ ਜੀ ਮਿੱਤਰੋ, ਆ ਮੱਝ ਤੁਹਾਨੂੰ ਮਿਲੂ 1,12,000 ਰੁਪਏ ਦੀ। ਆ ਮੱਝ ਲੈ ਜਾਓ ਬਾਈ 95,000 ਰੁਪਏ ਦੀ। ਸਤਿ ਸ਼੍ਰੀ ਅਕਾਲ ਬਾਈ, ਤੇ ਅੱਜ ਤੁਹਾਨੂੰ ਆਪਾਂ ਦੋ ਨਗ ਦਿਖਾਵਾਂਗੇ ਬਾਈ ਲਵੇ, ਤਾਜੇ ਸੂਏ ਨੇ ਦੋਨੇ, ਤੇ ਗੱਲਬਾਤ ਕਰਦੇ ਆਂ ਬਾਈ ਨਾਲ। ਸਤਿ ਸ਼੍ਰੀ ਅਕਾਲ ਬਾਈ।
ਸਤਿ ਸ਼੍ਰੀ ਅਕਾਲ ਬਾਈ।
ਤੇ ਪਹਿਲਾਂ ਤਾਂ ਆਪਣਾ ਨਾਮ ਦੱਸ ਦਿਓ ਜੀ।
ਨਾਮ ਬਾਈ ਹਰਪ੍ਰੀਤ ਸਿੰਘ, ਪਿੰਡ ਖੀਵਾ ਦਿਆਲੂ ਵਾਲਾ, ਜ਼ਿਲ੍ਹਾ ਮਾਨਸਾ।
ਠੀਕ ਹੈ ਜੀ, ਤੇ ਅੱਜ ਕਿੰਨੇ ਨਗ ਨੇ ਬਾਈ ਆਪਣੇ ਲਵੇ?
ਦੋ ਮਈਆਂ ਸੂਈਆਂ ਸਵਾਈਆਂ ਨੇ ਬਾਈ।
ਅੱਛਾ, ਦੋ ਤਾਜ਼ੀਆਂ ਦਿਖਾਵਾਂਗੇ।
ਹਾਂ।
ਤੇ ਆਹ ਪਹਿਲੇ ਨੰਬਰ ਵਾਲੀ ਕਿਵੇਂ ਆ ਬਾਈ?
ਇਹ ਥੱਲੇ ਬਾਈ 12 ਕਿਲੋ ਦੁੱਧ ਹੈ, ਇਹਨੂੰ 15-16 ਦਿਨ ਹੋ ਗਏ ਸੂਈ ਨੂੰ।
12 ਕਿਲੋ ਦੁੱਧ ਆ ਬਾਈ ਇਹ ਥੱਲੇ, ਤੇ 15-16 ਦਿਨ ਹੋ ਗਏ ਆ ਬਾਈ ਸੂਈ ਨੂੰ।
ਹਾਂ। ਚੋ ਕੇ ਲੈ ਜੇ ਯਾਰ ਦੋ ਡੰਗ, ਪਰ ਨੂੰ ਐ ਵੀ ਕੋਈ ਚੱਕਰ ਨਹੀਂ।
ਸੂਆ ਕਿਹੜਾ? ਅੱਛਾ, ਸੂਆ ਕਿਹੜਾ ਇਹਦਾ?
ਤੀਜਾ ਸੂਆ ਬਾਈ।
ਤੀਜਾ ਸੂਆ ਹੈ ਬਈ।
ਹਾਂ, 19 20 ਬਾਈ ਬੈਣੀ ਵਾਲਾ ਪਾਸਾ ਰੱਖਦੀ ਆ।
ਅੱਛਾ ਜੀ।
ਹਾਂ, ਦੁੱਧ ਇੱਕੋ ਜਿਹਾ ਮਿਲੂ ਚਾਰੇ ਥਣਾਂ ਚ।
ਲੈ ਵੀ ਜਿਹੜੀ ਗੱਲ ਸੀ ਉਹ ਬਾਈ ਨੇ ਦੱਸਤੀ, ਕਹਿੰਦੇ 19 20 ਪਾਸਾ ਇਹ ਰੱਖਦੀ ਹੈਗੀ।
ਹਾਂ।
ਤੇ ਆਹ ਦੇਖੋ, ਤੁਹਾਨੂੰ ਤੋਰ ਕੇ ਦਿਖਾਉਣੇ ਆ। 12 ਕਿਲੋ ਦੁੱਧ ਕਹਿੰਦਾ ਬਾਈ, ਆਪਦਾ ਲੀਟਰਾਂ ਨਾਲ ਮਿਣ ਕੇ ਲਿਜਾਇਓ। ਵਧੀਆ ਚੌੜੀ ਚੂੜੀ ਕੱਦ ਵਾਲੀ ਹੈ।
ਵਧੀਆ ਵੱਡੀ ਮੈਂਹ ਹੈ, ਇਹੋ ਜਿਹੀ ਗੱਲ ਨਹੀਂ ਕਿਸੇ ਪਾਸੇ ਵੀ ਹੱਥ ਧਰਾ ਨਹੀਂ ਹੋਰ।
ਦੇਖੋ ਫੁੱਟ ਫੁੱਟ ਤੇ ਥਣ ਪਿਆ ਬਾਈ। ਆਹ ਦੇਖੋ ਵੀ ਅਡਰ ਫਿਕਸ ਆ ਤੇ ਵਧੀਆ ਪੂਰਾ ਗੈਪ ਤੇ ਥਣ ਲੱਗਿਆ ਹੋਇਆ। ਤੇ ਆਹ ਇੱਕ ਬਈ ਬੱਚਾ ਆਇਆ ਕਿਵੇਂ ਆ?
ਇਹ ਤਾਂ ਉਹੀ ਹੈਗਾ, ਚੱਲਦਾ ਚੁਲਦਾ ਨਹੀਂ ਹੈਗਾ।
ਅੱਛਾ, ਵੀ ਇਹ ਚੱਲਦਾ ਨਹੀਂ ਹੈਗਾ।
ਹਾਂ।
ਤੇ ਚਲੋ ਇੰਨਾ ਕੁ ਤਾਂ ਹੁੰਦਾ ਹੀ ਆ। ਇਹਦੇ ਬਈ ਕਟਰੂ ਕੀ ਆ ਮਗਰ?
ਕੱਟਾ ਇਹਦੇ ਮਗਰ, ਆਹ ਕੱਟਾ।
ਕਿਹੜਾ ਆਹ ਕੱਟਾ ਜੀ?
ਹਾਂ, 15-16 ਦਿਨ ਹੋ ਗਏ ਸੂਈ ਨੂੰ।
ਅੱਛਾ, 15-16 ਦਿਨ ਹੋ ਗਏ ਸੂਈ ਨੂੰ।
ਹਾਂ, ਧਾਰ ਧੂਰ ਪੋਲੀ ਹੈ ਤੇ ਬੁੜੀਆਂ ਚੋ ਲੈਣ, ਬੰਦਾ ਚੋਲੇ, ਜਿਹੜਾ ਮਰਜ਼ੀ ਚੋਲੇ।
ਅੱਛਾ ਜੀ, ਧਾਰ ਧੂਰ ਵਧੀਆ ਪੋਲੀ ਆ ਬਈ ਇਹਦਾ।
ਚੋਣ ਚੂਣ ਨੂੰ ਕੁਛ ਨਹੀਂ। ਰੇਟ ਮੁੱਲ ਤਾਂ ਕਰਾਉਣਾ ਬਾਈ, ਮੁੱਲ ਤਾਂ 1.25 ਕਰਦੇ ਆ।
ਅੱਛਾ ਜੀ।
ਬਸ ਜੈਸ ਨੋ 1.12 ਦੀ ਦੇਵਾਂਗੇ।
ਅੱਛਾ, 1.12 ਦੀ ਜੈਸ ਨੋ ਆ ਬਈ ਆ ਮੱਝ ਦੀ।
ਹਾਂ, ਮੁੱਲ ਕਰਾਉਣਾ ਜਿੰਨਾ ਮਰਜ਼ੀ ਕਰਾ ਲਓ ਮੁੱਲ। ਹਾਂ।
ਮੁੱਲ ਤਾਂ ਕਹਿੰਦਾ ਜਿੰਨਾ ਮਰਜ਼ੀ ਕਰਾ ਲਓ। ਤੇ ਆ ਦੂਜੇ ਨੰਬਰ ਵਾਲੀ ਆ ਵੀ ਦਿਖਾਉਣੀ ਆ ਬਈ।
ਹਾਂ ਹਾਂ।
ਤੇ ਇਹਦਾ ਕਿਹੜਾ ਸੂਆ ਜੀ?
ਇਹਦਾ ਵੀ ਤੀਜਾ ਸੂਆ।
ਕਿੰਨੇ ਕੁ ਦਿਨ ਹੋ ਗਏ ਸੂਈ ਨੂੰ ਇਹਨੂੰ?
ਇਹਨੂੰ ਹੋ ਗਏ 11-12 ਦਿਨ। ਇਹ ਥੱਲੇ 10 ਕਿਲੋ ਦੁੱਧ ਹੈ ਜੀ।
ਅੱਛਾ, ਦੁੱਧ 10 ਕਿਲੋ ਦੁੱਧ ਆ ਬਈ ਇਸ ਨੇ। ਲਓ ਵੀ ਇਹਦੇ
ਇਹਦੀ ਆਹ ਕੱਟੀ ਹੈ।
ਤੋਰ ਦੇ ਬਈ ਸਿੱਧੀ। 10 ਕਿਲੋ ਦੁੱਧ ਆ ਬਈ, 11-12 ਦਿਨ ਹੋ ਗਏ ਇਹਨੂੰ।
ਹਾਂ, ਇਹਨੂੰ ਸੂਈ ਨੂੰ 11-12 ਦਿਨ।
ਤੇ ਆਹ ਦੇਖੋ ਬਈ ਥਣ ਤੁਸੀਂ, ਵਧੀਆ ਫਿਕਸ ਜਿਹਾ ਅਡਰ ਹੈਗਾ।
ਇਹਦਾ ਕਟਰੂ ਕਿਹੜਾ ਜੀ?
ਆਹ ਕੱਟੀ ਹੈ।
ਆਹ ਕੱਟੀ ਹੈ ਇਹਦੇ ਮਗਰ ਬਾਈ, ਦੇਖ ਸਕਦੇ ਹੋ ਤੁਸੀਂ। ਇਹਦੀ ਚਵਾਈ ਵੀ ਵਧੀਆ ਪੋਲੀ ਆ।
ਹਾਂ ਹਾਂ, ਜਮਾ ਬਾਈ, ਚਵਾਈ ਤਾਂ ਓਕੇ ਨੇ ਦੋਨਾਂ ਹੀ ਮਈਆਂ ਦੀਆਂ ਚਵਾਈਆਂ ਤਾਂ, ਚਵਾਈ ਦਾ ਨਹੀਂ ਕੋਈ ਚੱਕਰ।
ਇਹਦਾ ਬਈ ਫਿਰ ਰੇਟ?
ਇਹਦਾ ਬਾਈ ਮੁੱਲ ਤਾਂ 1.10 ਕਰਦੇ ਆ, ਬਸ ਜੈਸ ਨੋ 95,000 ਦੀ ਦੇਣੀ ਆ।
ਅੱਛਾ, ਵੀ ਮੁੱਲ ਜਿੰਨਾ ਮਰਜ਼ੀ ਕਰਾ ਲਓ।
ਹਾਂ।
95,000 ਦੀ ਜੈਸ ਨੋ ਆ ਇਹਦੀ।
ਹਾਂ, ਦੁੱਧ ਹੈਗਾ 10 ਕਿਲੋ, ਚਵਾਈ ਵਧੀਆ ਹੈ।
ਲਓ ਜੀ, ਇੱਕ ਤੁਹਾਨੂੰ ਆਹ ਨਾਗ ਦਿਖਾਤਾ ਤੇ ਇੱਕ ਆਹ ਦਿਖਾਤਾ ਬਾਈ ਲਵੇ। ਆਹ ਚੈੱਕ ਕਰ ਸਕਦੇ ਹੋ। ਇਹਦਾ 1.12 ਕਰਿਆ ਸੀ ਨਾ ਬਾਈ?
ਮੁੱਲ 1.25, ਜੈਸ ਨੋ 1.12 ਹੀ ਦੇਣੀ।
ਹਾਂ, ਜੈਸ ਨੋ 1.12 ਦੀ।
ਇਹਦਾ ਮੁੱਲ 1.10, 95 ਦੀ ਦੇਣੀ।
ਆਹ 95 ਦੀ ਕਰਤੀ ਬਾਈ ਨੇ। ਲਓ, ਪੁੱਛ ਲੈਨੇ ਆਪਾਂ।
95014।
ਅੱਗੇ ਜੀ।
14295।
95014।
14295।
ਤੇ ਆਹ ਨੰਬਰ ਆ ਬਾਈ, ਦੋਨਾਂ ਪਸ਼ੂਆਂ 'ਚ ਕੋਈ ਵੀ ਪਸੰਦ ਆਉਂਦਾ ਤਾਂ ਫੋਨ ਲਾ ਸਕਦੇ ਹੋ ਤੁਸੀਂ। ਤੇ ਵਧੀਆ ਜਾਇਜ਼ ਜਿਹੇ ਰੇਟ 'ਚ ਹੀ ਹੁੰਦੀਆਂ ਨੇ ਬਾਈ ਲਵੇ ਤੇ ਸੋਹਣੇ ਪਸ਼ੂ ਹੁੰਦੇ ਨੇ ਦੁੱਧ ਵਾਲੇ।
ਹਾਂ ਜਮਾ ਬਸ ਮਿਣਮਿਆ ਤੁਣਮਿਆ ਕੰਮ ਆ।
ਪੂਰੇ ਸੂਰੇ ਵਧੀਆ ਰੇਟ ਕਰੇ ਨੇ ਬਾਈ ਨੇ।